ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ ਹੜ੍ਹਾਂ ਦੀ ਮਾਰ ਹੈ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ, ਜਿੱਥੇ ਲੋਕ ਰੋਟੀ ਤੋਂ ਤਰਸ ਰਹੇ ਨੇ, ਮਾਲ ਡੰਗਰ ਭੁੱਖਾ ਮਰ ਰਿਹਾ, ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ। ਮੈਂ ਬਹੁਤ ਵਾਰੀ ਇਹ ਕਹਿ ਚੁੱਕਾ ਕਿ ਜਦੋਂ ਕੁਦਰਤ ਦੀ ਕੋਈ ਮਾਰ ਹੁੰਦੀ ਹੈ, ਉਦੋਂ ਤੁਸੀਂ ਧਰਮਾਂ ਤੋਂ, ਮਜ਼ਹਬਾਂ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਕਜੁੱਟ ਹੋ ਕੇ ਕੰਮ ਕਰਨ ਦੀ ਲੋੜ ਹੁੰਦੀ ਹੈ। ਅੱਜ ਮੈਨੂੰ ਕਿਸੇ ਸੱਜਣ ਨੇ ਫੋਨ ਕੀਤਾ ਸੀ ਕਿ ਇੱਕ ਲੱਖ ਰੁਪਈਆ ਹੜ੍ਹ ਪੀੜਤਾਂ ਨੂੰ ਭੇਜਣਾ, ਕਿੱਥੇ ਭੇਜੀਏ? ਤੇ ਮੈਂ ਦੋ ਤਿੰਨ ਬੰਦਿਆਂ ਨਾਲ ਕੰਟੈਕਟ ਕੰਟੈਕਟ ਕੀਤਾ ਤੇ ਇੱਕ ਬੰਦੇ ਦਾ ਪੇਜ ਚੱਲਦਾ ਸੀ। ਮੈਂ ਉੱਥੇ ਹੁਣ, ਕਿਉਂਕਿ ਜੇ ਮੈਂ ਗੱਲ ਕਰਦਾ ਫਿਰ ਚਰਚਾ ਛਿੜ ਜਾਂਦੀ ਹੈ, ਇਹ ਲੋਕ ਵਾਇਰਲ ਹੋ ਜਾਂਦੇ। ਇਹ ਜਿਹੜੇ ਇਹੋ ਜਿਹੇ ਖੱਚ ਲੋਕ ਹੁੰਦੇ ਆ, ਇਹਨਾਂ ਨੂੰ ਵਾਇਰਲ ਕਰਨਾ ਚੰਗਾ ਨਹੀਂ ਹੁੰਦਾ। ਤੇ ਮੈਂ ਉਹ ਪੈਸੇ ਜਿਹੜੇ ਭੇਜਣੇ ਸੀ, ਉਹ ਸੱਜਣ ਨੂੰ ਕਿਹਾ ਵੀ ਫਲਾਣੇ ਥਾਂ ਤੇ ਫੋਨ ਕਰਕੇ ਜਿਹੜੇ ਵਲੰਟੀਅਰ ਕੰਮ ਕਰ ਰਹੇ ਨੇ ਉਹਨਾਂ ਦੇ ਕੋਲੇ ਭੇਜੀ ਜਾਵੇ ਉਹ ਸੇਵਾ। ਤੇ ਹੁਣ ਜਿਹੜੀ ਮੈਂ ਗੱਲ ਕਰਨ ਲੱਗਾ, ਇਹਨੂੰ ਧਿਆਨ ਦੇ ਨਾਲ ਸੁਣਿਓ। ਮਾਝੇ ਦੀ ਖਬਰ ਹੈ ਇਹ। ਜਿਹੜਾ ਰਾਸ਼ਨ ਆ ਰਿਹਾ ਉਹਦੇ ਵਿੱਚ ਘਪਲਾ ਕਰ ਰਹੇ ਨੇ ਲੋਕ। ਯਾਰ ਮਾੜੀ ਮੋਟੀ ਸ਼ਰਮ ਕਰ ਲਓ, ਤੁਸੀਂ ਪੂਰੇ ਮਾਝੇ ਨੂੰ ਬਦਨਾਮ ਕਰਨ ਵਾਸਤੇ ਲੱਗੇ ਹੋਏ ਹੋ। ਜਦੋਂ ਤੁਸੀਂ ਫੁਕਰੀਆਂ ਮਾਰਦੇ ਹੋ, ਉਦੋਂ ਮਾਝੇ ਦੇ ਜਰਨੈਲ ਅਸੀਂ, ਅਸੀਂ ਸੂਰਮੇ ਆਂ। ਆਹ ਕੰਮ ਹੁੰਦਾ ਸੂਰਮਿਆਂ ਦਾ? ਜਿਨ੍ਹਾਂ ਦੇ ਕੋਲੇ ਰਾਸ਼ਨ ਪਹੁੰਚਣਾ ਚਾਹੀਦਾ ਉਹ ਤੱਕ ਪਹੁੰਚ ਨਹੀਂ ਰਿਹਾ। ਉਹ ਪਿੰਡਾਂ ਵਾਲੇ ਲੋਕ ਬਿਲਕੀ ਜਾਂਦੇ ਕਿ ਸਾਡੇ ਤੱਕ ਆਇਆ ਹੀ ਨਹੀਂ, ਰਾਹ ਦੇ ਵਿੱਚ ਹੀ ਖਾ ਜਾਂਦੇ ਆ। ਇਹੋ ਜਿਹੀਆਂ ਕਰਤੂਤਾਂ ਕਿਉਂ ਕਰ ਰਹੇ ਹਾਂ ਅਸੀਂ? ਇਹ ਲੋਕਾਂ ਦਾ ਇਕੱਠਾ ਕੀਤਾ ਹੋਇਆ ਰਾਸ਼ਨ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਉੱਥੇ ਤੱਕ ਪਹੁੰਚਾਇਆ ਜਾਵੇ ਤਾਂ ਸਹੀ ਹੈ। ਜੇ ਅਸੀਂ ਸਰਦੇ ਵਰਦੇ ਲੋਕ ਠੱਗੀਆਂ ਠੋਰੀਆਂ ਇਹ ਹੜ੍ਹ ਪੀੜਤਾਂ ਦੇ ਰਾਸ਼ਨ ਵਿੱਚੋਂ ਵੀ ਕਰ ਰਹੇ ਹਾਂ, ਅਸੀਂ ਕਿੱਥੇ ਦੇਣਾ ਦੇਵਾਂਗੇ? ਫਿਰ ਅਸੀਂ ਵਾਸਤਾ ਪਾਉਂਦੇ ਹਾਂ, ਅਸੀਂ ਮਾਝੇ ਦੇ ਜਰਨੈਲ ਹਾਂ ਜੀ, ਔਰ ਗੁਰੂ ਕੀ ਨਗਰੀ ਦਾ ਨਾਮ ਤੁਸੀਂ ਨਾਮ ਨਾਲ ਜੋੜ ਦਿੰਦੇ ਹੋ। ਵੱਡੇ ਵੱਡੇ ਸੂਰਮਿਆਂ ਦਾ, ਬਾਬਾ ਦੀਪ ਸਿੰਘ ਦਾ ਨਾਮ ਤੁਸੀਂ ਜੋੜਨ ਦੀ ਕੋਸ਼ਿਸ਼ ਕਰਦੇ ਹੋ। ਕਿਉਂ ਕਰ ਰਹੇ ਹੋ ਉਦਾਂ? ਹੁਣ ਸ਼ਰੇਆਮ ਇਹ ਵੀਡੀਓ ਵਾਇਰਲ ਹੋਈ। ਅੱਛਾ, ਮੈਨੂੰ ਇਹ ਗੱਲ ਤਾਂ ਕਰਨੀ ਪਈ, ਜਦੋਂ ਮੇਰੀ ਗੱਲ ਹੋਈ ਤਾਂ ਮੈਨੂੰ ਇਦਾਂ ਲੱਗਾ ਵੀ ਜਿਹੜਾ ਬੰਦਾ ਇੱਕ ਲੱਖ ਰੁਪਈਆ ਲੈ ਕੇ ਮੁੱਕਰ ਸਕਦਾ ਹੈ ਔਰ ਹੇਰਾਫੇਰੀ ਕਰ ਸਕਦਾ ਹੈ, ਤੇ ਉਹ ਪਤਾ ਨਹੀਂ ਕਿੰਨਾ ਕੁ ਫਰਾਡ ਕਰੂਗਾ ਇਸ ਰਾਸ਼ਨ ਦੇ ਵਿੱਚੋਂ। ਤੇ ਮੈਂ ਜਿਹੜੇ ਵੀ ਸੱਜਣ ਮੈਨੂੰ ਫੋਨ ਕਰਦੇ ਨੇ, ਕਿਉਂਕਿ ਹਰੇਕ ਬੰਦੇ ਦੇ ਫੋਲੋਅਰ ਹੁੰਦੇ ਆ, ਜਿੰਨੇ ਵੀ ਫੇਸਬੁੱਕਾਂ ਤੇ YouTube ਚੈਨਲਾਂ ਤੇ ਕੰਮ ਕਰਨ ਵਾਲੇ ਯੂਟਿਊਬਰ ਨੇ, ਉਹਨਾਂ ਸਾਰਿਆਂ ਦੇ ਆਪੋ ਆਪਣੇ ਫੋਲੋਅਰ ਹੁੰਦੇ ਆ, ਉਹਦੇ ਮੁਤਾਬਕ ਤੁਹਾਨੂੰ ਕਾਲ ਵੀ ਆਉਂਦੀ ਹੈ, ਤੁਹਾਡੀ ਰਾਏ ਲਈ ਜਾਂਦੀ ਹੈ। ਔਰ ਮੇਰਾ ਇੱਕ ਆਪਣਾ ਪਰਨ ਹੈ, ਮੈਂ ਅੱਜ ਤੱਕ ਸਾਂਝੇ ਕੰਮ ਲਈ ਕਿਸੇ ਵੀ ਬੰਦੇ ਤੋਂ ਇੱਕ ਰੁਪਈਆ ਨਹੀਂ ਫੜਿਆ, ਨਾ ਮੈਂ ਆਪਣੇ ਅਕਾਊਂਟ ਵਿੱਚ, ਨਾ ਕਿਸੇ ਤੋਂ ਕੈਸ਼। ਜੇ ਕਿਸੇ ਨੇ ਕੁਝ ਕਿਹਾ ਸੇਵਾ ਕਰਨ ਵਾਸਤੇ, ਮੈਂ ਸਿੱਧਾ ਕਿਹਾ ਫਲਾਣੇ ਬੰਦੇ ਕੋਲੇ ਚੱਲ ਜਾਓ, ਉਹਦੀ ਪੁੱਛ ਪੜਤਾਲ ਕਰ ਲਓ, ਜੇ ਉਹ ਲੋੜਵੰਦ ਹੈਗਾ ਉਹਨੂੰ ਜਾ ਕੇ ਦੇ ਦਿਓ। ਅਸੀਂ ਆਪਣੇ ਵੱਲੋਂ ਜੋ ਮਾੜਾ ਮੋਟਾ ਕਰਦੇ ਹਾਂ ਆਪਣੀ ਕਮਾਈ ਵਿੱਚੋਂ, ਤੇ ਉਹ ਬਹੁਤਾ ਦੱਸਣ ਦੀ ਲੋੜ ਹੈ ਨਹੀਂ, ਅਸੀਂ ਢੋਲ ਨਹੀਂ ਵਜਾਉਣਾ ਕਿਸੇ ਦਾ ਤੇ ਨਾ ਲੋੜ ਹੈ। ਪਰ ਜਿਹੜੀ ਇਹ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ ਕਿ ਜਿਹੜਾ ਰਾਸ਼ਨ ਲੋਕਾਂ ਵੱਲੋਂ ਆ ਰਿਹਾ ਉਹਦੇ ਵਿੱਚ ਹੇਰਾਫੇਰੀਆਂ ਕੀਤੀਆਂ ਜਾ ਰਹੀਆਂ ਨੇ, ਯਾਰ ਕਿਉਂ ਕਰ ਰਹੇ ਹੋ ਇਦਾਂ ਦਾ? ਕੀ ਕਰੋਗੇ? ਜਿਹੜੇ ਲੋਕ ਤਰਸ ਰਹੇ ਨੇ, ਮਾਲ ਡੰਗਰ ਭੁੱਖਾ ਮਰ ਰਿਹਾ, ਅਗਲੀਆਂ ਫਸਲਾਂ ਤਬਾਹ ਹੋ ਗਈਆਂ, ਘਰਾਂ ਦੇ ਵਿੱਚ ਪਾਣੀ ਭਰ ਗਿਆ, ਰੋਟੀ ਵੱਲੋਂ ਪ੍ਰੋਬਲਮ ਹੈ, ਕਈ ਗੁਰੂ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ, ਉਹਨਾਂ ਲੋੜਵੰਦਾਂ ਲਈ ਇਹ ਰਾਸ਼ਨ ਆ ਰਿਹਾ ਤੇ ਸਾਨੂੰ ਸ਼ਰਮ ਕੋਈ ਨਹੀਂ। ਪੂਰੇ ਮਾਝੇ ਨੂੰ ਤੁਸੀਂ ਬਦਨਾਮ ਕਰਨ ਵਾਸਤੇ ਲੱਗੇ ਹੋਏ ਹੋ। ਇੱਕ ਮੈਂ ਬੇਨਤੀ ਹੋਰ ਕਰਨੀ ਹੈ, ਜਿਹੜੇ ਵੀ ਸੱਜਣ ਹੈਲਪ ਕਰਨ ਵਾਲੇ ਹੈ, ਚਾਹੁੰਦੇ ਹੈ ਵੀ ਅਸੀਂ ਹੜ੍ਹ ਪੀੜਤਾਂ ਦੀ ਹੈਲਪ ਕਰੀਏ, ਉਹ ਪੈਸੇ ਪੱਖੋਂ ਕਰਨ, ਕੋਈ ਨੀਰਾ ਚਾਰਾ, ਕੋਈ ਰਸਦ ਭੇਜਣ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਵੇਂ ਤੁਸੀਂ ਦੋ ਚਾਰ ਸੌ ਰੁਪਈਆ ਘੱਟ ਭੇਜ ਦਿਓ, ਪਰ ਭੇਜੋ ਤਸੱਲੀ ਦੇ ਨਾਲ, ਗਰੰਟੀ ਦੇ ਨਾਲ ਵੀ ਤੁਹਾਡਾ ਪੈਸਾ ਜਿੱਥੇ ਲੋੜ ਹੈ ਉੱਥੇ ਪਹੁੰਚ ਜੇ, ਤੁਹਾਡੀ ਰਸਦ ਜਿੱਥੇ ਲੋੜ ਹੈ ਉੱਥੇ ਪਹੁੰਚ ਜੇ। ਤੇ ਰਾਹਾਂ ਦੇ ਵਿੱਚ ਜਿਹੜੇ ਠੱਗ ਬੈਠੇ ਨੇ ਨਾ, ਇਹਨਾਂ ਤੋਂ ਬਚਾਅ ਜ਼ਰੂਰ ਕਰ ਲਓ। ਇਹ ਲੋਕ ਧੰਦਾ ਬਣਾਈ ਫਿਰਦੇ ਨੇ, ਵਪਾਰ ਬਣਾਈ ਫਿਰਦੇ ਨੇ। ਇੱਕ ਅੱਜ ਸੱਜਣ ਨੇ ਫੋਨ ਕੀਤਾ, ਕਹਿੰਦਾ ਮੈਂ ਪਾਣੀ ਦੀ ਗੱਡੀ ਭੇਜਣੀ ਹੈ ਜੀ, ਤੇ ਉਹਨੂੰ ਬਸ ਫੋਨ ਕਰਨ ਦੀ ਲੋੜ ਸੀ, ਦੋ ਚਾਰ ਡੀਲਰ ਉਹਦੇ ਮੂਹਰੇ ਹੋ ਕੇ ਟੱਕਰੇ, ਮੈਂ ਲੈ ਕੇ ਜਾਨਾ, ਮੈਂ ਲੈ ਕੇ ਜਾਨਾ। ਅੱਛਾ, ਉਹ ਗੱਡੀ ਉਹਨੇ ਚਾਰ ਹਿੱਸਿਆਂ ਵਿੱਚ ਵੰਡ ਦਿੱਤੀ ਪਾਣੀ ਦੀ। ਜਦੋਂ ਵੰਡ ਦਿੱਤੀ ਤੇ ਉਹ ਜਿਹੜੀ ਟਰਾਲੀ ਤੇ ਪਾਣੀ ਰੱਖਿਆ ਕਰਨ, ਕੋਈ ਕਾਂਗਰਸੀ ਰੱਖ ਕੇ ਲੈ ਗਿਆ, ਉਹਨੇ ਝੰਡੀ ਲਾ ਲਈ, ਕੋਈ ਮੂਤਪਾਲ ਵਾਲਾ ਰੱਖ ਕੇ ਲੈ ਗਿਆ, ਉਹਨੇ ਝੰਡੀ ਲਾ ਲਈ, ਕੋਈ ਝਾੜੂ ਵਾਲਾ ਆ ਗਿਆ, ਉਹਨੇ ਝੰਡੀ ਲਾ ਲਈ ਆਪਣੀ। ਇਦਾਂ ਕਿਉਂ ਕਰ ਰਹੇ ਹੋ ਯਾਰ? ਜਿਹੜੇ ਬੰਦੇ ਹੈਲਪ ਕਰਦੇ ਨੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇੱਥੇ ਉਹ ਲੋਕ ਮੈਨੂੰ ਲੱਗਦਾ ਥੋੜੇ ਹੋਣਗੇ ਜਿਹੜੇ ਹੜ੍ਹ ਪੀੜਤ ਨੇ, ਤੇ ਜਿਹੜੇ ਉਹਨਾਂ ਦਾ ਰਾਸ਼ਨ ਖਾਣ ਵਾਲੇ ਨੇ, ਘਪਲਾ ਕਰਨ ਵਾਲੇ ਨੇ, ਉਹ ਇੱਥੇ ਜ਼ਿਆਦਾ ਗਿਰਝਾਂ ਦੀ ਤਰ੍ਹਾਂ ਫਿਰਦੇ ਨੇ। ਗਿਰਝਾਂ ਕਿੱਥੇ ਆਉਂਦੀਆਂ ਨੇ? ਜਿੱਥੇ ਮਰਿਆ ਹੋਇਆ ਕੋਈ ਪਸ਼ੂ ਹੋਵੇ, ਕੋਈ ਜਾਨਵਰ ਹੋਵੇ, ਉੱਥੇ ਆਉਂਦੀਆਂ ਨੇ। ਤੇ ਯਾਰ ਅਸੀਂ ਬੰਦੇ ਹੋ ਕੇ, ਇਨਸਾਨ ਹੋ ਕੇ ਗਿਰਝਾਂ ਬਣੇ ਫਿਰਦੇ ਹਾਂ। ਇਹਦਾ ਮਤਲਬ ਜਿਹੜੇ ਹੜ੍ਹ ਪੀੜਤ ਲੋਕ ਨੇ, ਤੁਸੀਂ ਉਹਨਾਂ ਨੂੰ ਮਰਿਆ ਹੋਇਆ ਸਮਝ ਲਿਆ, ਪਸ਼ੂ ਡੰਗਰ ਸਮਝ ਲਿਆ, ਵੀ ਗਿਰਝਾਂ ਬਣ ਕੇ ਤੁਸੀਂ ਉਹਨਾਂ ਦਾ ਮਾਸ ਲੋਚਣ ਵਾਸਤੇ ਤੁਰੇ ਹੋਏ ਹੋ। ਇਹ ਮਾਝੇ ਦੀ ਵੀਡੀਓ ਵਾਇਰਲ ਹੋਈ ਹੈ। ਔਰ ਇੱਕ ਹੋਰ ਬੇਨਤੀ ਕਰ ਦੇਣਾ, ਜਿਹੜੇ ਵੀ ਸੱਜਣ ਕੋਈ ਮੈਨੂੰ ਫੋਨ ਕਰਦਾ ਹੁੰਦਾ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਂ ਤੇ ਵੀ ਕਈਆਂ ਬੰਦਿਆਂ ਨੇ ਕੋਸ਼ਿਸ਼ ਕੀਤੀ ਹੈ ਤੇ ਇਦਾਂ ਦਾ ਕਿਸੇ ਤੇ ਯਕੀਨ ਨਾ ਕਰੋ। ਸ਼ਰੇਆਮ ਸਾਨੂੰ ਪਤਾ ਕਿੱਥੇ ਕਿੱਥੇ ਹੜ੍ਹ ਆਏ ਹੋਏ ਨੇ। ਤੁਸੀਂ ਕਿਸੇ ਜ਼ਿਲ੍ਹੇ ਦੇ ਪੁਲਿਸ ਅਫਸਰ ਨੂੰ ਗੱਲ ਕਰਕੇ ਪੁੱਛ ਲਓ, ਡੀਸੀ ਦਫ਼ਤਰ ਫੋਨ ਕਰਕੇ ਪੁੱਛ ਲਓ, ਸੌ ਨੰਬਰ ਤੇ ਫੋਨ ਕਰ ਲਓ, ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰ ਲਓ, ਉੱਥੇ ਸਾਰੀ ਜਾਣਕਾਰੀ ਤੁਹਾਨੂੰ ਮਿਲ ਜਾਣੀ ਹੈ। ਜਾਣੀ ਕਿ ਤੁਹਾਡਾ ਜਿਹੜਾ ਵੀ ਕੋਈ ਰਾਸ਼ਨ ਹੈਗਾ, ਕੋਈ ਪੈਸਾ ਹੈਗਾ, ਕੋਈ ਹਰਾ ਚਾਰਾ, ਨੀਰਾ ਚਾਰਾ, ਜੋ ਵੀ ਹੈਗਾ ਹੈਲਪ ਲਈ, ਉਹ ਉੱਥੇ ਪਹੁੰਚੇ ਜਿੱਥੇ ਜ਼ਰੂਰਤ ਹੈ। ਤੇ ਜਿਹੜੇ ਰਾਹ ਵਿੱਚ ਬੈਠੇ ਨੇ ਨਾ, ਇਹ ਉਹ ਨੇ ਜਿਵੇਂ ਨਸ਼ਾ ਤਸਕਰ ਡੀਲਰ ਬਣੇ ਫਿਰਦੇ ਸੀ, ਤੇ ਇਹ ਉਹ ਗਿਰਝਾਂ ਨੇ ਮਾਸ ਖਾਣ ਵਾਲੀਆਂ, ਇਹਨਾਂ ਤੋਂ ਬਚਾਅ ਰੱਖੋ। ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ ਨਾ ਰਾਸ਼ਨ ਵਿੱਚ ਘਪਲਾ ਕਰਨ ਵਾਲਿਆਂ ਦੀ, ਇਹ ਮਾਝੇ ਦੀ ਹੈ ਜੀ। ਵੈਸੇ ਮੇਰੇ ਕੋਲ ਡਿਟੇਲ ਭੇਜੀ ਸੀ, ਨਾਮ ਕੀ ਹੈ, ਕਿਹੜਾ ਪਿੰਡ ਹੈ, ਮੈਂ ਉਹ ਬੋਲਣਾ ਨਹੀਂ ਚਾਹੁੰਦਾ। ਇਹ ਮੈਂ ਬੇਨਤੀ ਤਾਂ ਕੀਤੀ ਹੈ ਵੀ ਇਹ ਇਕੱਲੇ ਮਾਝੇ ਵਿੱਚ ਨਹੀਂ, ਜਿੱਥੇ ਵੀ ਹੜ੍ਹ ਆਇਆ ਸਾਰੇ ਹੀ ਹੋਣਗੇ। ਇਹਨਾਂ ਲੋਕਾਂ ਤੋਂ ਜ਼ਰੂਰ ਬਚਾਅ ਕੀਤਾ ਜਾਵੇ। ਔਰ ਸ਼ਰਮ ਕਰੋ ਯਾਰ ਮਾੜੀ ਮੋਟੀ, ਕੁਦਰਤ ਦੀ ਮਾਰ ਪਈ ਹੋਈ ਹੈ ਤੇ ਤੁਹਾਨੂੰ ਕੋਈ ਸਮਝ ਹੀ ਨਹੀਂ ਆ ਰਹੀ ਵੀ ਅਸੀਂ ਕੀ ਕਰਨਾ ਚਾਹੁੰਦੇ ਹਾਂ। ਔਰ ਸੋਸ਼ਲ ਮੀਡੀਆ ਤੇ ਵੀ ਜਿਹੜੇ ਬੰਦੇ ਅਫਵਾਹਾਂ ਫੈਲਾਉਂਦੇ ਨੇ, ਕਈ ਘਰੇ ਬੈਠੇ ਐਦਾਂ ਦੀ ਗੱਲਬਾਤ ਕਰਦੇ ਨੇ, ਲੋਕ ਪ੍ਰਭਾਵਿਤ ਹੁੰਦੇ, ਪਤਾ ਨਹੀਂ ਵੀ ਕਿੱਡਾ ਕੁ ਦਾਨੀ ਹੈ ਇਹ। ਆ ਜਿਹੜੇ ਮੂਹਰੇ ਫਿਰਦੇ ਨੇ ਨਾ, ਮੈਂ ਕਹਿੰਦਾ ਕੁਛ ਬੰਦਿਆਂ ਨੂੰ ਛੱਡ ਕੇ ਬਾਕੀ ਨਹੀਂ, ਫੋਟੋਆਂ ਲਹਾਉਣ ਤੋਂ ਸਿਵਾਏ ਹੋਰ ਕੁਛ ਨਹੀਂ ਕਰਦੇ। ਐਵੇਂ ਬਸ ਫੇਸਬੁੱਕ ਤੇ ਫੋਟੋ ਪਾਤੀ, ਵੀਡੀਓ ਪਾਤੀ, ਤੇ ਉਹਦੇ ਕੱਖ ਨਹੀਂ ਹੈਗਾ ਉੱਥੇ। ਮੈਂ ਕਹਿੰਦਾ ਜੇ ਤੁਸੀਂ ਥੋੜਾ ਜਿਹਾ ਹਿਰਦੇ ਤੋਂ ਮਨ ਕਰਕੇ ਉਹਨਾਂ ਦੁਖੀ ਪਰਿਵਾਰਾਂ ਦੇ ਨਾਲ ਖੜਨਾ ਚਾਹੁੰਦੇ ਹੋ ਜਿਨ੍ਹਾਂ ਤੇ ਹੜ੍ਹ ਦੀ ਮਾਰ ਪਈ ਹੋਈ ਹੈ, ਤਾਂ ਯਾਰ ਥੋੜੀ ਬਹੁਤੀ ਸ਼ਰਮ ਜ਼ਰੂਰ ਕਰ ਲਿਓ ਵੀ ਇਹ ਪੈਸਾ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਤੁਹਾਨੂੰ ਡੋਬੂਗਾ। ਔਰ ਜਿਹੜੇ ਬੰਦੇ ਭੇਜ ਰਹੇ ਨੇ ਉਹ ਪਤਾ ਨਹੀਂ ਕਿੱਦਾਂ ਅਰਦਾਸ ਕਰਦੇ ਹੋਣਗੇ, ਕਿੱਦਾਂ ਦੀ ਉਹਨਾਂ ਦੀ ਕਮਾਈ ਹੋਣੀ ਹੈ ਤੇ ਉਹਨਾਂ ਦੇ ਕਿੱਦਾਂ ਦੇ ਖਾਬ ਹੋਣਗੇ, ਕਿੱਦਾਂ ਦੀ ਉਹਨਾਂ ਦੀ ਸੋਚਣ ਸ਼ਕਤੀ ਹੋਊ ਵੀ ਅਸੀਂ ਆਪਣੇ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਖੜੀਏ। ਪਰ ਜਿਹੜੇ ਬੰਦੇ ਇਦਾਂ ਦਾ ਘਪਲਾ ਕਰ ਰਹੇ ਨੇ, ਰਾਸ਼ਨ ਦੇ ਵਿੱਚ ਵੀ ਹੇਰਾਫੇਰੀ ਕਰ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਕਿਤੇ ਹੁਣ ਕੋਈ ਵੀਡੀਓ ਵਾਇਰਲ ਹੋਈ, ਮੈਂ ਨਾਂ ਲੈ ਕੇ ਬੋਲੂੰ ਚੰਗੀ ਤਰ੍ਹਾਂ, ਭਾਵੇਂ ਕੋਈ ਪਿੰਡ ਦਾ ਸਰਪੰਚ ਹੋਵੇ, ਕੋਈ ਭਾਵੇਂ ਸੰਸਥਾ ਦਾ ਮਾਲਕ ਹੋਵੇ, ਭਾਵੇਂ ਕੋਈ ਐਨ ਜੀ ਓ ਵਾਲਾ ਹੋਵੇ, ਜਿਹਦਾ ਵੀ ਇਹ ਕੰਮ ਸਾਹਮਣੇ ਆਇਆ ਮੈਂ ਨਾਂ ਲੈ ਕੇ ਬੋਲੂੰ, ਫੇਰ ਨਾ ਕਿਹੋ ਵੀ ਸਾਡਾ ਜਲੂਸ ਕੱਢਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।